ਨਾਮ ਓਮ ਪ੍ਰਕਾਸ਼ ਹੈ ਜੀ, ਓਮ ਪ੍ਰਕਾਸ਼ ਨਾਮ ਹੈ ਜੀ ਮੇਰਾ। ਲਹਿਰਾ ਗਾਗਾ ਮੇਰਾ ਪਿੰਡ ਹੈ ਜੀ, ਵਾਰਡ ਨੰਬਰ ਅੱਠ ਹੈ।
ਇੱਕ ਬੱਚੇ ਦੀ ਮੌਤ ਹੋਈ ਹੈ ਤੁਹਾਡੇ ਜੀ?
ਹਾਂਜੀ।
ਤਾਂ ਕਦੋਂ ਹੋਈ ਹੈ, ਕੀ ਵਜ੍ਹਾ ਸੀਗੀ? ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿਸੇ ਡਾਕਟਰ ਦੀ ਲਾਪਰਵਾਹੀ ਦੱਸੀ ਜਾ ਰਹੀ ਹੈ, ਕੀ ਮਾਮਲਾ ਹੈ ਪੂਰਾ, ਕਦੋਂ ਹੋਇਆ, ਥੋੜ੍ਹੀ ਜਾਣਕਾਰੀ।
ਇਹ ਜੀ ਅਸੀਂ ਤੇਈ ਤਰੀਕ ਨੂੰ ਤੇਈ ਤਰੀਕ ਨੂੰ ਅਸੀਂ ਜੀ ਡਾਕਟਰ ਸੰਜੇ ਬਾਂਸਲ ਕੋਲੇ ਸੁਨਾਮ ਗਏ ਸੀ ਦਵਾਈ ਲੈਣ। ਉਸ ਤੋਂ ਅਸੀਂ ਦਵਾਈ ਲਈ ਹੈ ਜੀ। ਉਹਨੇ ਕਿਹਾ ਵੀ ਅੱਜ ਤੁਹਾਨੂੰ ਦਵਾਈ ਦੇਤੀ ਹੈ, ਵੀ ਤੁਸੀਂ ਬੱਚਾ ਆਰਾਮ ਇੱਕ ਦਿਨ ਤੱਕ ਹੋ ਜਾਊਗਾ।
ਫੀਸ ਕਿੰਨੀ ਲੈਂਦੇ ਆ ਤੇ ਮਰੀਜ਼ ਕਿੰਨੇ ਕੁ ਆਉਂਦੇ ਆ ਡਾਕਟਰ ਸਾਹਿਬ ਕੋਲ?
ਹਾਂਜੀ ਹਾਂ, ਦੋ ਸੌ ਰੁਪਇਆ ਪਰਚੀ ਫੀਸ ਲੈਂਦੇ ਨੇ ਜੀ।
ਅੱਛਾ।
ਤੇ ਜਿੱਦਣ ਅਸੀਂ ਗਏ ਸੀਗੇ ਤੇਈ ਤਰੀਕ ਨੂੰ, ਉੱਦਣ ਕਾਫੀ ਮਰੀਜ਼ ਵੀ ਬੈਠੇ ਸੀਗੇ ਜੀ ਤੇ ਜਿਹੜੇ ਵੇਟ ਕਰਦੇ ਸੀ, ਸਾਡੀ ਪੰਜ ਛੇ ਨੰਬਰ ਬਾਅਦ ਵਾਰੀ ਆਈ ਸੀਗੀ।
ਹੂੰ। ਹੂੰ।
ਤੇ ਉਸ ਤੋਂ ਬਾਅਦ ਅਸੀਂ ਚੌਵੀ ਨੂੰ ਗਏ ਹਾਂ ਜੀ, ਚੌਵੀ ਨੂੰ ਵੀ ਪੰਜ ਸੱਤ ਮਰੀਜ਼ ਬੈਠੇ ਸੀਗੇ ਜੀ ਸੁਬਾਹ।
ਚੌਵੀ ਨੂੰ ਕਿੰਨੇ ਸਵੇਰੇ ਸਾਜਰੇ ਇੰਨਾ ਸੱਤ ਵਜੇ ਜਿਵੇਂ ਤੁਸੀਂ ਦੱਸਦੇ ਹੋ ਗਏ ਆ, ਇੰਨਾ ਸਾਜਰੇ ਮਰੀਜ਼ ਬੈਠੇ ਸੀ?
ਹਾਂਜੀ ਹਾਂ।
ਨਹੀਂ, ਲਾਪਰਵਾਹੀ ਕਿਸ ਤਰ੍ਹਾਂ ਜੀ? ਹੁਣ ਮਤਲਬ ਮੈਨੂੰ ਕੋਈ ਪੇਸ਼ੈਂਟ ਦਾ ਫੋਨ ਆਇਆ ਸੀ, ਪੇਸ਼ੈਂਟ ਦੇ ਅਟੈਂਡੈਂਟ ਦਾ, ਕਿ ਮੈਂ ਤੁਹਾਨੂੰ ਬੱਚਾ ਦਿਖਾਣਾ ਹੈਗਾ। ਮੈਂ ਉਸ ਟਾਈਮ ਬਾਥਰੂਮ 'ਚ ਸੀ। ਮੈਂ ਉਹਨਾਂ ਨੂੰ ਕਿਹਾ ਕਿ ਪੰਜ ਸੱਤ ਦਸ ਮਿੰਟ ਲੱਗਣਗੇ, ਮੈਂ ਬਾਥਰੂਮ ਤੋਂ ਆ ਕੇ ਤਿਆਰ ਹੋ ਕੇ ਤੁਹਾਨੂੰ ਦੇਖ ਦਿੰਦਾ ਮੈਂ। ਤੇ ਜਦੋਂ ਨੂੰ ਮੈਂ ਬਾਥਰੂਮ ਤੋਂ ਤਿਆਰ ਹੋ ਕੇ ਬਾਹਰ ਆਇਆ, ਉਦੋਂ ਤੱਕ ਉਹ ਪੇਸ਼ੈਂਟ ਕਿਤੇ ਹੋਰ ਜਾ ਚੁੱਕੇ ਸੀ ਜੀ।
ਤੇਈ ਅ, ਜੁਲਾਈ ਨੂੰ ਉਹ ਤੁਹਾਡੇ ਕੋਲ ਹੀ ਲੈ ਕੇ ਆਏ ਸੀ? ਪਿਛਲੇ ਟਾਈਮ ਕਹਿੰਦੇ ਦਵਾਈ ਲੈ ਕੇ ਆਏ ਸੀ।
ਮੇਰੇ ਯਾਦ ਨਹੀਂ ਜੀ।
ਉਹਨਾਂ ਕੋਲ ਬਕਾਇਦਾ ਰਸੀਦਾਂ ਵਗੈਰਾ ਹੈਗੀਆਂ ਜੋ ਵੀ ਪਰਚੀ ਵਗੈਰਾ?
ਹੋ ਸਕਦਾ ਹੈ ਹੁਣ, ਪਰ ਮੇਰੇ ਯਾਦ ਨਹੀਂ।
ਤੇ ਇੱਕ ਨਾਲ ਸਵਾਲ ਇਹ ਹੈ ਵੀ ਜਿੱਦਾਂ ਸਰਕਾਰੀ ਇੱਥੇ ਲਹਿਰਾ ਗਾਗਾ ਐਸਐਮਓ, ਤੁਸੀਂ ਪ੍ਰਾਈਵੇਟ ਪ੍ਰੈਕਟਿਸ ਕਰਨ ਦਾ ਇਹ ਕਰ ਸਕਦੇ ਹੋ ਤੁਸੀਂ ਮਤਲਬ?
ਨਹੀਂ, ਇੱਦਾਂ ਦਾ ਡਿਊਟੀ ਆਵਰ ਤੋਂ ਬਾਅਦ ਜੇ ਕੋਈ ਤੁਸੀਂ ਜੇ ਕੋਈ ਇਨਸਾਨੀਅਤ ਦੇ ਨਾਤੇ ਕੋਈ ਬੱਚਾ ਦਿਖਾਣ ਆ ਜੇ ਤਾਂ ਉਸ ਤਰੀਕੇ ਨਾਲ ਦੇਖ ਲੈਂਦਾ ਜੀ। ਬਾਕੀ ਮੈਂ ਆਪਣੀ ਡਿਊਟੀ ਦੇ ਪ੍ਰਤੀ ਪੂਰਾ ਪਾਬੰਦ ਹਾਂ।
ਉਹਨਾਂ ਨੇ ਕਿਹਾ ਵੀ ਦੋ ਸੌ ਰੁਪਏ ਪਰਚੀ ਲਈ ਜਾਂਦੀ ਹੈ ਜਾਂ ਮਰੀਜ਼ ਕਾਫੀ ਆਉਂਦੇ ਆ। ਜਿਵੇਂ ਉਹਨੇ ਦੱਸਿਆ ਵੀ ਤੇਈ ਚੌ- ਅ, ਜੁਲਾਈ ਨੂੰ ਵੀ ਕਾਫੀ ਮਰੀਜ਼ ਸੀਗੇ, ਚੌਵੀ ਨੂੰ ਵੀ ਸਵੇਰੇ ਜਿਹੜੇ ਅ, ਉਹ ਸੱਤ ਵਜੇ ਪਹੁੰਚੇ, ਉਦੋਂ ਵੀ ਪੰਜ ਸੱਤ ਮਰੀਜ਼ ਹੈਗੇ ਸੀ। ਉਸ ਤੋਂ ਪਹਿਲਾਂ ਇੱਕ ਅ, ਲਹਿਰੇ ਗਾਗੇ ਦਾ ਮਰੀਜ਼ ਵੀ ਸਾਹਮਣੇ ਆਇਆ, ਉਹ ਕਹਿੰਦੇ ਅਸੀਂ ਵੀ ਉਸ ਟਾਈਮ ਉੱਥੇ ਸੀ, ਉਹਨਾਂ ਕੋਲ ਵੀ ਪਰਚੀ ਹੈ ਅ, ਉੱਥੇ।
ਨਹੀਂ, ਇੱਦਾਂ ਦੀ ਕੋਈ ਫੀਸ ਨਹੀਂ ਲਿੱਤੀ ਜਾਂਦੀ, ਮਰੀਜ਼ ਤੋਂ ਕੋਈ ਫੀਸ ਨਹੀਂ ਲਿੱਤੀ ਜਾਂਦੀ। ਕੋਈ ਇਨਸਾਨੀਅਤ ਦੇ ਨਾਤੇ ਆਉਂਦਾ, ਮੈਂ ਦੇਖ ਲੈਂਦਾ।
ਸਵੇਰੇ ਸੱਤ ਵਜੇ ਪਹੁੰਚਣ ਦੀ ਵਜ੍ਹਾ, ਜਿਵੇਂ ਤੁਸੀਂ ਅੱਠ ਵਜੇ ਇੱਥੇ ਡਿਊਟੀ ਹੈਗੀ, ਤਾਂ ਉਸੇ ਦਿਨ ਚੌਵੀ ਨੂੰ ਜਦੋਂ ਬੱਚੇ ਦੀ ਮੌਤ ਹੋਈ ਹੈਗੀ, ਉਸੇ ਦਿਨ ਦੋ ਮਰੀਜ਼ ਲਹਿਰੇ ਦੇ ਵੀ ਉੱਥੇ ਜਿਹੜੇ ਨੇ ਰਸੀਦ ਦਿਖਾਈ।
ਹਾਂਜੀ।
ਇੱਕ ਮਰੀਜ਼ ਹੈਗਾ, ਉਹ ਕਹਿੰਦੇ ਸਾਡੇ ਬੱਚੇ ਨੂੰ ਇੱਕੀ ਤਰੀਕ ਨੂੰ ਇੱਥੇ ਲੈ ਕੇ ਆਏ ਤੁਹਾਡੇ ਕੋਲ ਹਸਪਤਾਲ 'ਚ ਤੇ ਉਹ ਤੋਂ ਬਾਅਦ ਇੱਥੋਂ ਠੀਕ ਨਹੀਂ ਆਇਆ। ਕਹਿੰਦੇ ਸਾਨੂੰ ਲੋਕਾਂ ਨੇ ਕਿਸੇ ਨੇ ਦੱਸਿਆ ਵੀ ਇੱਥੇ ਡਾਕਟਰ ਸਾਹਿਬ ਸਹੀ ਨਹੀਂ ਦੇਖਦੇ, ਉੱਥੇ ਜਾਓ ਤੁਸੀਂ। ਫਿਰ ਉਹ ਚੌਵੀ ਨੂੰ ਉਹ ਵੀ ਉੱਥੋਂ ਲੈ ਕੇ ਆਏ ਤੁਹਾਡੇ ਕੋਲ।
ਨਹੀਂ, ਇੱਦਾਂ ਦਾ ਕੋਈ ਗੱਲ ਨਹੀਂ।
ਉਹਨਾਂ ਕੋਲ ਸਰਕਾਰੀ ਦੀ ਪਰਚੀ ਵੀ ਹੈ ਤੇ ਤੁਹਾਡੀ।
ਤੁਸੀਂ ਦੋ ਸਾਲ ਤੁਸੀਂ ਦੋ ਸਾਲ ਦਾ ਰਿਕਾਰਡ ਦੇਖ ਸਕਦੇ ਹੋ ਜੀ। ਹਾਲਾਂਕਿ ਤੁਹਾਨੂੰ ਤੁਸੀਂ ਤਾਂ ਬਹੁਤ ਸਿਆਣੇ ਪੱਤਰਕਾਰ ਹੋ, ਐਸਐਮਓ ਦੀ ਡਿਊਟੀ ਸਿਰਫ ਐਡਮਿਨਿਸਟ੍ਰੇਸ਼ਨ ਦੀ ਹੁੰਦੀ ਹੈ, ਜਦੋਂ ਕਿ ਮੈਂ ਲਹਿਰਾ ਗਾਗਾ ਦੇ ਵਿੱਚ ਸੱਠ ਤੋਂ ਸੱਤਰ ਪਰਸੈਂਟ ਓਪੀਡੀ ਮੈਂ ਹੀ ਦੇਖਦਾ ਹਾਂ। ਇੱਥੇ ਚਾਰ ਸਪੈਸ਼ਲਿਸਟ ਡਾਕਟਰਾਂ ਦੀ ਪੋਸਟ ਹੈ, ਸਾਰੇ ਖਾਲੀ ਪਈਆਂ ਹਨ। ਮੈਂ ਬੀਇੰਗ ਐਸਐਮਓ ਸਿਰਫ ਇਨਸਾਨੀਅਤ ਦੇ ਨਾਤੇ ਕਿ ਮੈਂ ਆਪਣੇ ਲੋਕਾਂ ਦੀ ਸੇਵਾ ਦੀ ਭਾਵਨਾ ਨਾਲ ਪੰਜਾਹ ਤੋਂ ਸੱਠ ਬੱਚੇ ਇੱਥੇ ਮੈਂ ਰੋਜ਼ ਦੇਖਦਾ ਹਾਂ, ਜਦੋਂ ਕਿ ਸਰਕਾਰ ਵੱਲੋਂ ਐਸਐਮਓ ਨੇ ਬੱਚੇ ਦੇਖਣ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਹੈ। ਸਰਕਾਰ ਨੇ ਚਾਰ ਸਪੈਸ਼ਲਿਸਟ ਲਾਣੇ ਸੀ, ਇੱਥੇ ਸਾਰੇ ਸਪੈਸ਼ਲਿਸਟਾਂ ਪੋਸਟਾਂ ਖਾਲੀ ਪਈਆਂ ਹਨ। ਮੈਂ ਤਾਂ ਆਪਣੀ ਡਿਊਟੀ ਪ੍ਰਤੀ ਬਹੁਤ ਤਨਦੇਹੀ ਨਾਲ ਕੰਮ ਕਰ ਰਿਹਾ ਹਾਂ।
ਤੇ ਬੱਚਿਆਂ ਦੀ ਵਜ੍ਹਾ ਫਿਰ ਕੀ ਹੋਊਗੀ? ਜਿਵੇਂ ਉਹ ਦੱਸਦੇ ਆ ਵੀ ਤੇਈ ਤਰੀਕ ਨੂੰ ਤੁਸੀਂ ਇੱਥੇ ਹੋ ਸਰਕਾਰੀ ਹਸਪਤਾਲ 'ਚ, ਚੌ ਤੇਈ ਨੂੰ ਵੀ ਉੱਥੇ ਤੁਹਾਡੇ ਕੋਲ ਦਿਖਾਉਣ ਜਾਂਦੇ ਹੈਗੇ, ਚੌਵੀ ਨੂੰ ਤੁਸੀਂ ਅੱਠ ਵਜੇ ਇੱਥੇ ਪਹੁੰਚਣਾ ਹੈ। ਅੱਠ ਵਜੇ ਚੌਵੀ ਨੂੰ ਵੀ ਉਹ ਦੱਸਦੇ ਆ ਕਿ ਸਵੇਰੇ ਸੱਤ ਵਜੇ ਵੀ ਉੱਥੇ ਪੰਜ ਸੱਤ ਮਰੀਜ਼ ਹੈਗੇ ਸੀ, ਬਕਾਇਦਾ ਬਾਰੀ ਲੱਗਦੀ ਹੈ, ਕਹਿੰਦੇ ਨੰਬਰ ਆਉਂਦਾ ਇੱਥੇ ਡਾਕਟਰ ਸਾਹਿਬ ਵੱਲੋਂ ਦੋ ਸੌ ਰੁਪਏ ਪਰਚੀ ਵੀ ਕਰਦੀ।
ਨਹੀਂ, ਇੱਦਾਂ ਦੇ ਕੋਈ ਪ੍ਰਬੰਧ ਨਹੀਂ ਹੈ ਮੇਰੇ ਕੋਲ, ਨਾ ਬਾਰੀ ਲੱਗਦੀ ਹੈ ਜੀ, ਨਾ ਮੈਂ ਦੋ।